ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ।
ਮੈਂ ਸਭ ਤੋਂ ਪਹਿਲਾਂ ਸਮੁੱਚੀ ਹਾਈ ਕਮਾਂਡ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਬਹੁਤ ਹੀ ਮਿਹਨਤੀ ਵਰਕਰ ਸਾਡੀ ਭੈਣ ਬੇਬੀ ਜੀ ਪਤਨੀ ਰਮੇਸ਼ ਕੁਮਾਰ ਜੀ ਨੂੰ ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਭਾਰਤੀ ਜਨਤਾ ਪਾਰਟੀ ਨੇ ਉਮੀਦਵਾਰ ਬਣਾਇਆ। ਅੱਜ ਉਚੇਚੇ ਤੌਰ ਤੇ ਅਸੀਂ ਇਸ ਮਹੱਲੇ ਦੇ ਵਿੱਚ ਪਹੁੰਚੇ ਹਾਂ। ਵਰਕਰਾਂ ਦਾ ਜੋਸ਼ ਦੇਖ ਕੇ, ਆਪਣੀਆਂ ਭੈਣਾਂ ਦਾ ਸਾਡੇ ਉਮੀਦਵਾਰ ਦੇ ਪ੍ਰਤੀ, ਪਾਰਟੀ ਦੇ ਪ੍ਰਤੀ ਪਿਆਰ ਦੇਖ ਕੇ ਕਿ ਅੱਜ ਇਹਨਾਂ ਨੇ ਜਿਹੜਾ ਜੈਕਾਰਿਆਂ ਦੀ ਗੂੰਜ ਦੇ ਵਿੱਚ ਫਤਵਾ ਦੇਤਾ ਕਿ ਇਸ ਵਾਰਡ ਦੇ ਵਿੱਚੋਂ ਵੱਡੀ ਲੀਡ ਦੇ ਨਾਲ ਸਾਡੀ ਭੈਣ ਕਮਲ ਦੇ ਫੁੱਲ ਤੇ ਜਿੱਤ ਕੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਸਮੁੱਚੇ ਪ੍ਰਦੇਸ਼ ਦੀ ਇਹ ਸੀਟ ਹੈ ਜਿਹੜੀ ਜਿੱਤ ਕੇ ਝੋਲੀ ਜਿਹੜੀ ਉਹ ਪਾਉਣ ਜਾ ਰਹੇ।
ਪ੍ਰਧਾਨ ਜੀ, ਇਸ ਵਾਰਡ ਦੀ ਬਹੁਤ ਸਾਰੀ ਮੁਸ਼ਕਲਾਵਾਂ, ਕਿਉਂਕਿ ਜਿਹੜਾ ਬੈਕਵਰਡ ਇਲਾਕਾ ਪੈਂਦਾ ਵਾ, ਪਛੜਿਆ ਇਲਾਕਾ ਪੈਂਦਾ, ਇਹਦੇ ਫਿਰ ਕਿਸ ਤਰ੍ਹਾਂ ਇਹਦਾ ਹੱਲ ਕੀਤਾ ਜਾਊਗਾ?
ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਹੀ ਗੱਲ ਕਹਿਣੀ ਚਾਹੁੰਦਾ ਜੀ, ਇੱਕੋ ਇੱਕ ਪਾਰਟੀ ਹੈ ਭਾਰਤੀ ਜਨਤਾ ਪਾਰਟੀ। ਇਹ ਕੋਈ ਦੂਜੀਆਂ ਪਾਰਟੀਆਂ ਵਾਲਾ ਸਿਸਟਮ ਨਹੀਂ ਹੈਗਾ ਕਿ ਵੋਟਾਂ ਦੇ ਦਿਨਾਂ ਚ ਆਏ, ਲਾਰੇ ਲਾਤੇ ਜੀ, ਲੋਕਾਂ ਕੋਲ ਵੋਟਾਂ ਲੈ ਲਈਆਂ ਤੇ ਬਾਅਦ ਤਿੰਨ ਤਿੰਨ ਸਾਲ, ਪੰਜ ਪੰਜ ਸਾਲ ਦਿਖਣਾ ਹੀ ਨਹੀਂ। ਭਾਰਤੀ ਜਨਤਾ ਪਾਰਟੀ ਕਹਿਣੀ ਕਰਨੀ ਦੀ ਪੱਕੀ। ਜਿਹੜੇ ਵੀ ਸੂਬੇ ਦੇ ਵਿੱਚ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਹੈ, ਤੁਹਾਡੇ ਸਾਹਮਣੇ ਹੈ ਕਿ ਉਹਨਾਂ ਸੂਬਿਆਂ ਦੀ ਨੁਹਾਰ ਬਦਲ ਕੇ ਰੱਖ ਦਿੱਤੀ ਭਾਰਤੀ ਜਨਤਾ ਪਾਰਟੀ। ਮੈਂ ਤੁਹਾਡੇ ਮਾਧਿਅਮ ਰਾਹੀਂ ਇਸ ਮਹੱਲਾ ਨਿਵਾਸੀਆਂ ਨੂੰ ਅਪੀਲ ਕਰਦਾ, ਉਹਨਾਂ ਦੇ ਅੱਗੇ ਝੋਲੀ ਅੱਡਦਾ ਕਿ ਭਾਜਪਾ ਦੇ ਸਾਡੇ ਉਮੀਦਵਾਰ ਬੇਬੀ ਜੀ ਇਸ ਵਾਰਡ ਤੋਂ ਖੜੇ ਨੇ। ਜੇ ਆਪਾਂ ਚਾਹੁੰਦੇ ਹਾਂ ਕਿ ਸਾਡੇ ਇਲਾਕਿਆਂ ਦੇ ਵਿੱਚੋਂ ਨਸ਼ਾ ਖਤਮ ਹੋਵੇ, ਗੈਂਗਸਟਰਵਾਦ ਖਤਮ ਹੋਵੇ, ਚੋਰੀਆਂ ਖਤਮ ਹੋਣ, ਸਾਡੇ ਇਲਾਕੇ ਦੀ ਡਿਵੈਲਪਮੈਂਟ ਹੋਵੇ, ਗੰਦੇ ਪਾਣੀ ਦੀ ਰੋਕਥਾਮ ਹੋਵੇ, ਤਰ੍ਹਾਂ ਤਰ੍ਹਾਂ ਦੀਆਂ ਸਮੱਸਿਆਵਾਂ ਨੇ, ਤੇ ਮੇਰੀ ਤੁਹਾਡੇ ਮਾਧਿਅਮ ਰਾਹੀਂ ਇੱਕ ਹੀ ਅਪੀਲ ਆ ਕਿ ਦੋ ਤਰੀਕ ਵਾਲੇ ਦਿਨ ਇੱਕ ਇੱਕ ਵੋਟ ਹੈ ਜਿਹੜੀ ਉਹ ਸਾਡੀ ਭੈਣ ਬੇਬੀ ਜੀ ਨੂੰ ਚੋਣ ਨਿਸ਼ਾਨ ਕਮਲ ਦੇ ਫੁੱਲ ਤੇ ਪਾ ਕੇ ਜਿਤਾ ਕੇ ਭੇਜੋ। ਇਹ ਸਮੱਸਿਆਵਾਂ ਵਾਰਡ ਦੀਆਂ ਅਸੀਂ ਕੋਈ ਲਾਰਾ ਨਹੀਂ ਲਾ ਕੇ ਚੱਲੇ, ਪਹਿਲ ਦੇ ਆਧਾਰ ਦੇ ਉੱਤੇ ਹੱਲ ਕਰਵਾਉਣ ਦੇ ਪਾਬੰਦ ਰਹਾਂਗੇ।
ਚਾਹੋਗੇ, ਉਮੀਦਵਾਰ ਖਿਲਾਰਿਆ ਤੁਹਾਡੀ ਪਾਰਟੀ ਨੂੰ?
ਸਭ ਤੋਂ ਪਹਿਲਾਂ ਮੈਂ ਆਪਣੇ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਸਰਦਾਰ ਹਰਜੀਤ ਸਿੰਘ ਸੰਧੂ ਸਾਹਿਬ ਜੀ ਦਾ ਬਹੁਤ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਨੂੰ ਟਿਕਟ ਦੇ ਕੇ ਆਪਣੀ ਨਵਾਜਿਆ ਹੈ ਤੇ ਵਾਰਡ ਨੰਬਰ ਗਿਆਰਾਂ ਦੀ ਸੇਵਾ ਵਿੱਚ ਸਾਨੂੰ ਉਹਨਾਂ ਨੇ ਭੇਜਿਆ ਹੈ। ਤੇ ਦਿਲ ਦੀਆਂ ਗਹਿਰਾਈਆਂ ਤੋਂ ਅਸੀਂ ਜਨਤਾ, ਸਾਰੀ ਸੰਗਤ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬੜਾ ਹੀ ਬੜੀ ਭਾਰੀ ਇਕੱਠ ਕਰਕੇ ਸਾਨੂੰ ਇਹ ਥਾਪੜਾ ਦਿੱਤਾ ਹੈ ਕਿ ਅਸੀਂ ਉਹਨਾਂ ਨੂੰ ਜਿੱਤ ਕੇ ਦਿਖਾਵਾਂਗੇ।
ਕਿੱਦਾਂ ਦਾ ਹੁੰਗਾਰਾ ਮਿਲਦਾ ਪਿਆ ਵਾਰਡ ਚੋਂ?
ਚੜ੍ਹਦੀ ਕਲਾ ਹੋਏਗਾ ਜੀ, ਕੋਈ ਚਿੰਤਾ ਕਰਨ ਦੀ ਲੋੜ ਨਹੀਂ ਹੈਗੀ। ਮਾਲਕ ਦੀ ਕਿਰਪਾ ਦਇਆ ਨਾਲ ਸਦਕਾ ਬਹੁਤ ਪਿਆਰ ਮਿਲ ਰਿਹਾ ਹੈ ਸੰਗਤ ਜੀ ਦਾ। ਜਿਹੜੀਆਂ ਉਹਨਾਂ ਨੇ ਮੁਸ਼ਕਲਾਂ ਦੱਸੀਆਂ ਨੇ, ਉਹ ਵੀ ਅਸੀਂ ਮੁਸ਼ਕਲਾਂ ਪ੍ਰਧਾਨ ਜੀ ਕੋਲ ਸਾਰੀਆਂ ਹੀ ਪ੍ਰਸਤੁਤ ਕਰਾਂਗੇ।
ਵਾਰਡ ਦੇ ਵੋਟਰਾਂ ਨੂੰ ਕੀ ਅਪੀਲ ਕੀ ਹੈ?
ਵਾਰਡ ਦੇ ਵੋਟਰਾਂ ਨੂੰ ਅਪੀਲ ਹੈ ਕਿ ਹੱਥ ਜੋੜ ਕੇ ਬੇਨਤੀ ਹੈ ਕਿ ਪਹਿਲਾਂ ਤੁਸੀਂ ਦੇਖ ਲਿਆ ਵੇ, ਜਿੰਨੇ ਵੀ ਆਏ ਨੇ ਕੈਂਡੀਡੇਟ, ਐਮਸੀ ਆਏ ਨੇ, ਸਾਰੇ ਪੰਜੀ ਪਝੱਤਰ ਵਾਲੇ ਆਏ ਨੇ ਜੀ।
ਇੱਥੇ ਪੰਜੀ ਪਤਾ ਨਹੀਂ ਚੱਲੂਗੀ, ਇੱਥੇ ਸਿਰਫ ਕੰਮ ਹੀ ਚੱਲੂਗਾ ਜੀ।
ਜੀ, ਸੰਧੂ ਸਾਹਿਬ ਦੇ ਆਉਣ ਨਾਲ ਜੀ ਇਹ ਮਹੱਲੇ ਦਾ ਜੋਸ਼ ਵਧਿਆ ਆ ਤੇ ਅਸੀਂ ਇਸ ਬੇਬੀ ਜੀ ਨੂੰ ਵਾਰਡ ਨੰਬਰ ਗਿਆਰਾਂ ਚੋਂ ਵੱਡੀ ਜਿੱਤ ਦੇ ਨਾਲ ਜਿਤਾਵਾਂਗੇ ਜ਼ਰੂਰ। ਤੇ ਇਸ ਮਹੱਲੇ ਦੇ ਵਿੱਚੋਂ ਅਸੀਂ ਗੁੰਡਾਗਰਦੀ, ਹੋਰ ਜਿੰਨੀਆਂ ਵੀ ਮੁਸ਼ਕਲਾਂ ਨੇ, ਉਹ ਅਸੀਂ ਇੱਥੋਂ ਮੁਕਾਉਣਾ ਚਾਹੁੰਦੇ ਆ। ਤੇ ਇਸ ਕਰਕੇ ਤੇ ਵਿਕਾਸ ਕਰਕੇ ਵਿਕਾਸ ਹੋਵੇਗਾ ਤੇ ਇਸ ਕਰਕੇ ਅਸੀਂ ਇਹਨਾਂ ਨੂੰ ਜਿਤਾਵਾਂਗੇ ਜ਼ਰੂਰ ਜੀ। ਤੇ
ਕਿਹੜੀਆਂ ਕਿਹੜੀਆਂ ਮੇਨ ਮੁਸ਼ਕਲਾਂ ਵਾ, ਸਮੱਸਿਆ ਇੱਥੇ ਹੈਗੀਆਂ?
ਇੱਥੇ ਜੀ ਮਹੱਲੇ ਦਾ ਵਿਕਾਸ ਜੀ, ਪੈਨਸ਼ਨਾਂ ਦੀ ਮੁਸ਼ਕਲ ਜੀ, ਬਾਲਿਆਂ ਦੀ ਛੱਤਾਂ ਦੇ ਪੈਸੇ ਨਹੀਂ ਮਿਲੇ ਲੋਕਾਂ ਨੂੰ, ਬਹੁਤ ਇੱਥੇ ਗਰੀਬ ਤਬਕਾ ਰਹਿੰਦਾ ਜੀ ਮਗਰਲੇ ਬੰਨੇ। ਗੁੰਡਾਗਰਦੀ ਦਾ ਬੋਲਬਾਲਾ ਬੜਾ ਹੈ ਜੀ। ਇੱਕ ਇੱਥੇ ਨਸ਼ਾ ਬੜਾ ਵਿਕਦਾ ਜੀ, ਨਸ਼ਾ ਹੱਦ ਤੋਂ ਵੱਧ ਹੈ ਜੀ। ਰੋਜ਼ ਸ਼ਾਮ ਨੂੰ ਇੱਥੇ ਬਹੁਤ ਜ਼ਿਆਦਾ ਲੋਕ ਆਉਂਦੇ ਨੇ ਨਸ਼ਾ ਪੀਣ ਨੂੰ। ਹਾਂਜੀ।